ਸੁਣ ਰਹੀ ਹਾਂ ਜੀ ਕੱਲ ਦੀ, ਪਰਸੋਂ ਕਈ ਦਿਨਾਂ ਦੇ ਚੱਲਦਾ, ਕੱਲ ਦਾ ਸਿਰੇ ਜੇ ਆਇਆ ਹੋਇਆ। ਮੈਂ ਉਸੇ ਬਾਰੇ ਕਹਿਣਾ ਚਾਹੁੰਦੀ ਹਾਂ।
ਜੀ ਜੀ।
ਮੈਂ ਕਿਹਾ ਵੀ ਇਹਨਾਂ ਦੋਨਾਂ ਦੇ ਵਿੱਚ ਜਿਹੜੇ ਨਵੇਂ ਆਏ ਨੇ ਜਾਂ ਪੁਰਾਣੇ ਆਏ ਨੇਗੇ, ਇਹਨਾਂ ਵਿੱਚ ਕੋਈ ਵੀ ਫਰਕ ਨਹੀਂ।
ਹੂੰ
ਇਹ ਜੇ ਤੁਸੀਂ ਕਹੋ ਸੁਖਦੇਵ ਸਿੰਘ ਢੀਂਡਸਾ ਵਰਗੇ ਆ ਜਾਓ ਜਾਂ ਜਗੀਰ ਕੌਰ ਵਰਗੇ ਆ ਜਾਓ, ਜਦੋਂ ਜਗੀਰ ਕੌਰ ਨੂੰ ਇਹਨਾਂ ਨੇ ਨਹੀਂ ਖੜਾ ਕੀਤਾ ਸੀ ਪ੍ਰਧਾਨ ਦੇ ਤੌਰ ਤੇ, ਉਦੋਂ ਉਹ ਬਾਗੀ ਹੋ ਗਈ ਸੀ।
ਹੂੰ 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 ਹੂੰ
ਇਸੇ ਤਰ੍ਹਾਂ ਹੀ ਇਹਨਾਂ ਨੂੰ ਟਿਕਟ ਨਹੀਂ ਮਿਲੀ ਤੇ ਢੀਂਡਸਾ ਸਾਹਿਬ ਨੂੰ ਮੈਂ ਹੁਣ ਕਿਹਦੀ ਕਿਹਦੀ ਉਦਾਹਰਨ ਦੇਵਾਂ, ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਵੱਧ ਹੀ ਪਤਾ ਗਾ। ਤੇ ਇਹ ਉਸੇ ਉਸੇ ਤਰ੍ਹਾਂ ਇਹ ਬਾਗੀ ਹੋਈ ਗਏ ਨੇ ਵੀ ਜਿਵੇਂ ਜਿਵੇਂ ਇਹਨਾਂ ਨੂੰ ਟਿਕਟ ਨਹੀਂ ਮਿਲੀ।
ਹੂੰ ਹੂੰ ਜੀ।
ਹੁਣ ਇਹ ਸਾਰਾ ਬਾਗੀ ਜਿਹੜਾ ਹੋਇਆ ਵਿਆ, ਕਿਉਂਕਿ ਵੀ ਅਸੀਂ ਤਾਂ ਬਾਰ-ਬਾਰ ਹਾਰਦੇ ਹਾਂ ਤੇ ਅਸੀਂ ਆਪਦੀਆਂ ਜਿਹੜੀਆਂ ਰੂਟਸ ਆ ਉਹ ਪੱਟ ਚੁੱਕੇ ਆਂਗੇ। ਹੁਣ ਇਹ ਦੁਬਾਰਾ ਰੂਟਸ ਲਾਉਣ ਦੀ ਕੋਸ਼ਿਸ਼ ਕਰਦੇ ਨੇਗੇ ਵੀ ਬਾਗੀ ਹੋ ਕੇ ਵੀ ਸਾਰਾ ਕੁਝ ਇਹ ਕਰਾਉਣ ਵਿੱਚ, ਸਾਰਾ ਕੁਝ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਰਾਉਣ ਦੇ ਵਿੱਚ ਇਹ ਭਾਗੀਦਾਰ ਸਨ ਸਾਰੇ ਇਹ।
ਹੂੰ ਹੂੰ ਜੀ।
ਪਰ ਹੁਣ ਇਹ
ਸੋ ਜੋ ਹੋ ਰਿਹਾ ਸਾਰੇ ਜ਼ਿੰਮੇਵਾਰ ਹੈ ਉਹਦੇ ਵਾਸਤੇ।
ਸਾਰੇ ਜ਼ਿੰਮੇਵਾਰ ਨੇ ਜੀ। ਤੇ ਹੁਣ ਇਸ ਕੱਲਾ ਇਹਨਾਂ ਕੋਲੇ ਹੋਰ ਕੋਈ ਰਾਹ ਨਹੀਂ ਸੀਗਾ, ਕੱਲੇ ਕੱਲ ਇਹ ਸੁਖਬੀਰ ਦੇ ਮੋਢਿਆਂ ਤੇ ਧਰ ਕੇ ਚਲਾਉਣੀ ਚਾਹੁੰਦੇ ਆ ਵੀ ਇਸੇ ਨੇ ਕੀਤਾ। ਉਹ ਕਿਵੇਂ ਕਰ ਸਕਦਾ ਸੀਗਾ ਵੀ ਜੇ ਇਹ ਉਦੋਂ ਹੀ ਇਹ ਬਾਹਰ ਹੋ ਜਾਂਦੇ ਵੀ ਇਹ ਮਾਫੀ ਦਿੱਤੀ ਹੈ, ਇਹ ਸਾਰੇ ਬਾਹਰ ਹੋ ਜਾਂਦੇ, ਮਾਫੀ ਨਹੀਂ ਦੇਣੀ ਜਾਂ ਹੋਰ ਬਹੁਤ ਬਰਗਾੜੀ ਕਾਂਡ ਬਾਰੇ ਕੁਝ ਵੀ ਆ, ਉਦੋਂ ਇਹਨਾਂ ਨੂੰ ਆਏ ਸੀ ਵੀ ਇਹ ਪ੍ਰਧਾਨ ਆ, ਖਰਚਾ ਕਰੀ ਜਾਂਦਾ, ਵੀ ਇਹਦੇ ਸਿਰ ਤੇ ਦੱਬ ਲੂ।
ਪਰ ਹੁਣ ਕਿੱਧਰ ਨੂੰ ਜਾਣਾ ਚਾਹੀਦਾ ਪਾਰਟੀ ਨੂੰ ਤੁਹਾਡੇ ਹਿਸਾਬ ਨਾਲ ਪਾਰਟੀ?
ਹੁਣ ਬਿਲਕੁਲ ਹੀ ਇਹਨਾਂ ਨੂੰ ਕਿਸੇ ਨੂੰ ਹੀ ਨਹੀਂ ਪਾਉਣੀ ਚਾਹੀਦੀ। ਇਹਨਾਂ ਨੂੰ ਜਿਹੜੇ ਬੁੜੇ ਨੇਗੇ, ਪੁਰਾਣੀ ਸੋਚ ਵਾਲੇ ਨੇ, ਆਪਦੇ ਪਰਿਵਾਰ ਨੂੰ ਮੂਹਰੇ ਲਿਆਉਣਾ ਚਾਹੀਦਾ। ਜਨਤਾ ਨੂੰ ਦੋਨਾਂ ਨੂੰ ਲਾਂਭੇ ਕਰਕੇ ਇੱਕ ਨਿਰੋਲ ਸੱਚੀ ਸੁੱਚੀ ਚੁਣਨੀ ਚਾਹੀਦੀ ਹੈ, ਤਾਂ ਕਿ ਜਿਹੜੇ ਇਹ ਦਾਦੂਵਾਲ ਵਰਗੇ ਇਹਨਾਂ ਦੇ ਨਾਲ ਸਾਰੇ ਰਲ ਜਾਣਗੇ ਹੁਣ ਢੀਂਡਸਾ ਵਰਗਿਆਂ ਦੇ ਨਾਲ, ਤੇ ਉਦੋਂ ਵੀ ਖਤਰਨਾਕ ਹੋਊਗਾ, ਭਾਜਪਾ ਵਿੱਚ ਆ ਜਾਊਗੀ।
ਹੂੰ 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 ਹੂੰ
ਤੇ ਇਹ ਬਿਲਕੁਲ ਖਤਮ ਕਰਨੀ ਚਾਹੀਦੀ ਹੈ ਦੋਨੇ, ਤੇ ਨਵੇਂ ਆਉਣੇ ਚਾਹੀਦੇ ਜੀ। ਮੇਰੀ ਕਾਲ ਨਾ ਲੰਬੀ ਹੋ ਜੇ, ਮੈਂ ਕੱਟਦੀ ਹਾਂ।
ਬਹੁਤ ਮਿਹਰਬਾਨੀ, thank.
ਓਕੇ।